ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇਕੇ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨਵਾਂ ਨਵਾਂ ਜਿਹਾ ਵਪਾਰ ਦਾ ਕੰਮ ਸਟਾਰਟ ਕੀਤਾ ਵੀਰ ਨੇ। ਡੇਲੀ 5, 4, 6 ਪਸ਼ੂ ਵੀਰ ਦੇ ਘਰੇ 24 ਘੰਟੇ ਸੇਲ ਲਈ ਅਵੇਲੇਬਲ ਹੁੰਦੇ ਆ, ਜਦੋਂ ਮਰਜ਼ੀ ਅਗਲਾ ਆ ਜੇ, ਭਾਅ ਜਾਇਜ਼ ਹੀ ਹੁੰਦੇ ਆ। ਜਿੱਦਣ ਵੀਰ ਨੇ ਕੰਮ ਸਟਾਰਟ ਕੀਤਾ ਸੀ ਉਦਣ ਹੀ ਵੀਰ, ਜਿੱਦਣ ਪਹਿਲੀ ਵੀਡੀਓ ਬਣਾਈ ਉਦਣ ਹੀ ਵੀਰ ਕਹਿੰਦਾ ਅਹਿਮਦ ਬਾਈ ਆਪਾਂ ਨਫਾ ਜਾਇਜ਼ ਲਵਾਂਗੇ, ਐਂ ਨੀਗਾ ਕਿ ਹਰੇਕ ਪਸ਼ੂ ਤੋਂ 10,000 ਲੈਣਾ, ਨਫਾ ਜਾਇਜ਼ ਲਵਾਂਗੇ ਪਰ ਪਸ਼ੂ ਹੀ ਵੱਧ ਲਿਆ ਕੇ ਸੇਲ ਕਰ ਲਾਂਗੇ। ਐਂ ਨੀਗਾ ਕਿ ਇੱਕ ਅੱਧਾ ਪਸ਼ੂ ਵੇਚਣਾ ਉਹਦੇ 'ਚੋਂ 10,000 ਭਾਲਣਾ, ਉਹ ਕੰਮ ਨਹੀਂ ਕਰਨਾ। ਆਪਾਂ ਪਸ਼ੂ ਹੀ 5-6 ਲਿਆ ਕੇ ਵੇਚ ਲਿਆ ਕਰਾਂਗੇ, ਪਰ ਨਫਾ ਆਪਾਂ 1000 1500 ਹੀ ਲੈਣਾ। ਚਲੋ ਵਧੀਆ ਗੱਲ ਆ। ਕਾਫੀ ਵੀਡੀਓ ਇਸ ਘਰੋਂ ਆਪਣੇ ਚੈਨਲ ਤੇ ਅਪਲੋਡ ਹੋ ਚੁੱਕੀਆਂ। 5-6 ਪਸ਼ੂ ਹੁੰਦੇ ਆ ਤੇ ਮੁੱਲ ਜਾਇਜ਼ ਹੁੰਦੇ ਕਰਕੇ ਤਾਂ ਹੀ ਡੇਲੀ 5-6 ਪਸ਼ੂ ਵਿਕਦੇ ਆ। ਤੇ ਜੇ ਨਫਾ 10-10 ਹਜ਼ਾਰ ਲੈਂਦਾ ਹੋਵੇ ਤੇ ਫਿਰ ਡੇਲੀ ਪਸ਼ੂ 5-6 ਵਿਕਦੇ ਨਹੀਂ। 10,000 ਨਫਾ ਲੈ ਕੇ ਤਾਂ ਇੱਕ ਪਸ਼ੂ ਵੇਚਣਾ ਹੱਥ ਨੂੰ ਔਖਾ ਹੋ ਜਾਂਦਾ। ਤੇ ਵੀਰ ਤਾਂ ਨਿੱਤ 5-5 6-6 ਪਸ਼ੂ ਵੇਚਦਾ ਜਾਇਜ਼ ਮਾਰਜਨ ਕਰਕੇ। ਸੋਹਣੀਆਂ ਚਾਰ ਵਹਿੜਾਂ, ਦੋ ਸਿੰਗਾਂ ਵਾਲੀਆਂ, ਦੋ ਘੋਨੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਂ ਤਾਰਾ ਬਾਈ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
83600 ਪੂਰਾ ਜੀ, 80929।
ਮੁੱਲ ਜਮਾਂ ਹੀ ਜਾਇਜ਼ ਹੋਣਗੇ?
ਮੁੱਲ ਜਾਇਜ਼ ਹੋਣਗੇ ਜਮਾਂ ਬਾਈ।
ਇਹ ਤੋਂ ਕਰ ਇੱਕ ਨੰਬਰ ਤੋਂ।
ਇਹ ਦੂਜੇ ਸੂਏ ਸੂਣਾ ਵਹਿੜ ਨੇ ਬਾਈ।
ਸਮਾਂ?
ਸਮਾਂ ਲਊਗੀ ਇਹ ਬਾਈ 5 ਤੋਂ 6 ਦਿਨ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਨੇ ਪਲੂਨ ਨੇ ਕੱਢਿਆ 18 ਲੀਟਰ, 18 19 ਮੰਨ ਕੇ ਆਪਾਂ ਲਈ ਆ, ਅੱਗੇ ਕਢਾਉਣਾ ਅਗਲੇ ਦੀ ਸੇਵਾ ਨੇ।
ਕੱਢ ਬਾਹਰ ਨੂੰ। ਪੰਜਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਸੂ ਪਊ, ਦੂਜਾ ਸੂਆ, ਕੱਦ ਕੁੱਦ ਵਹਿੜ ਦਾ ਪੂਰਾ ਹੀ ਆ ਤੇ ਰਾਜੀ ਵੀ ਫੁੱਲ ਹੀ ਆ। ਜਦੋਂ ਬਾਕੀ ਵਹਿੜ ਤੁਰੂਗੀ ਦੱਸੂਗੀ ਆਪ ਹੀ। ਪੂਰੀ ਭਾਰੀ ਫੁੱਲ ਜਾਨ ਵਾਲੀ ਵੱਛੀ ਆ, ਦੂਜਾ ਸੂਆ, 18-19 ਲੀਟਰ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ। 18-19 ਮੰਨ ਕੇ ਕੋਈ ਵੀ ਸੌਦਾ ਕਰ ਲਿਓ। ਚਮਕ ਦਮਕ ਵਾਲੀ ਵੱਛੀ ਆ, ਪ੍ਰਿੰਟ ਪ੍ਰਿੰਟ ਪੂਰਾ ਹੀ ਸੋਹਣਾ, ਕ੍ਰਾਸ ਅੰਗ ਆ, ਫੈਟ ਵਧੀਆ ਆਊ, HF ਦਾ ਕ੍ਰਾਸ ਹੈ, ਫੈਟ ਵਧੀਆ ਆਊ, ਦੁੱਧ ਮੱਝਾਂ ਵਰਗਾ ਆਊ। ਆਦੀ ਚੁਆਈ ਵਾਲਾ ਥਣ, ਪੰਜਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਇਹਨੇ ਸੂ ਪੈਣਾ। ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ। ਬਾਕੀ ਇੱਕ ਹੈ ਨਵਾਂ ਹਾਣ, ਵੇਖਣ ਤੋਂ ਲੱਗਦਾ ਕਿ ਵੱਛੀ ਦੰਦਾਂ 'ਚ ਹੀ ਹੋਊਗੀ, ਰਾਜੀ ਬਹੁਤ ਆ ਤੇ ਵਧੀਆ ਕੋਈ 5-7 ਸੂਵੇ ਕਰਮ ਵਾਲੀ ਦੁੱਧ ਪਿਆ ਜੂ, ਕਿਉਂਕਿ ਨਵਾਂ ਹਾਣ ਆ। ਚੌਥਾ ਪੰਜਵਾਂ ਸੂਆ ਲੈਣ ਵਾਲੇ ਪਾਸੋਂ ਤਾਂ ਗੁਰੇਜ਼ ਹੀ ਕਰਨਾ ਚਾਹੀਦਾ, ਕਿਉਂਕਿ ਉਹਨੇ ਦੋ ਕੁ ਸੂਵੇ ਦੁੱਧ ਪਿਆਉਣਾ, ਪੈਸੇ ਉਹ 'ਤੇ ਵੀ ਲਾਉਣੇ ਆ। ਪਹਿਲਾ ਦੂਜਾ ਹੱਦ ਕੋਈ ਤੀਜਾ ਸੂਆ ਲਵੇ ਨਹੀਂ, ਪਹਿਲਾ ਦੂਜਾ ਪਸ਼ੂ ਸੂਆ ਲੈਣਾ ਚਾਹੀਦਾ, ਕਿਉਂਕਿ 5-7 ਸੂਏ ਫਿਰ ਪਸ਼ੂ ਦੁੱਧ ਪਿਆ ਜਾਂਦਾ। ਜਿਹੜਾ ਵੱਡਾ ਸੂਆ ਲੈ ਲੈਂਦੇ ਆ ਤੇ ਉਹ ਫਿਰ ਮਗਰੋਂ ਉਹਦਾ ਔਖਾ ਹੋ ਜਾਂਦਾ, ਪੈਸੇ ਉਹ 'ਤੇ ਵੀ ਵੱਧ ਲੱਗ ਜਾਂਦੇ ਆ।
ਕਿੰਨੇ ਦੀ ਬਾਈ?
ਬਾਈ ਇਹਦਾ ਮੁੱਲ ਕਰਾਉਣਾ ਤਾਂ 65,000 ਹੈ, ਇਹਦੀ ਜੈਸ ਨੂੰ ਹੋਣੀ 61,500 ਦੀ।
ਮੁੱਲ 65,000, 61,500 ਦੀ ਵੱਛੀ ਵੀਰ ਕਹਿੰਦਾ ਦਿਉ। ਅੱਜ ਦੀ ਵੀਡੀਓ ਦੇ ਵਿੱਚ ਸਾਰੀਆਂ ਵਹਿੜਾਂ ਨਾਲੋਂ ਆ ਇੱਕ ਨੰਬਰ ਵੱਛੀ ਚੰਗੀ ਆ। 2 ਨੰਬਰ ਤੇ ਆ ਜਾ।
ਇਹ ਵੀ ਦੂਜੇ ਸੂਏ ਸੂਣਾ ਬਾਈ, ਇਹਦਾ ਵੀ ਪਲੂਣ ਦਾ ਰਿਕਾਰਡ 19 ਲੀਟਰ ਦਾ ਪੂਰਾ ਕੰਡੇ ਵਾਲਾ ਬੰਦੇ ਨੇ ਚੋਇਆ ਵਾ। ਆਪਾਂ 18 19 ਮੰਨ ਕੇ ਲਈ ਆ।
ਸਮਾਂ
ਸਮਾਂ ਬਾਈ ਇਹ ਵੀ ਲਊਗੀ 5 ਤੋਂ 6 ਦਿਨ।
ਕਿੰਨੇ ਦੀ?
ਮੁੱਲ ਇਹਦਾ ਵੀ 65,000 ਆ ਬਾਈ, ਇਹਦੀ ਜੈਸ ਨੂੰ ਹੋਣੀ 59,000 ਦੀ।
ਹਜ਼ਾਰ ਘੱਟ 60 ਦੀ ਦੇ ਦੇਣੀ ਆ। ਜਿਹਤੋਂ ਲਈ ਅਗਲੇ ਕਹਿੰਦੇ 19 ਲੀਟਰ ਦੁੱਧ ਬਾਈ ਕਹਿੰਦਾ ਪਹਿਲੇ ਸੂਏ ਦੇ ਥੱਲੋਂ ਚੋਇਆ, 18 19 ਮੰਨ ਕੇ ਲਈ ਆ, 18 19 ਮੰਨ ਕੇ ਕੋਈ ਵੀ ਲੈ ਲੇ। ਚਿੱਟੇ ਰੰਗ ਦੀ ਵੱਛੀ ਆ, HF ਨਸਲ ਦੀ, ਵਿੱਚ ਗਿਣਤੀ ਦੇ 5-7 ਕਾਲੇ ਰੰਗ ਦੇ ਡੱਬ ਆਉਣੇ ਆ, ਨਹੀਂ ਚਿੱਟੇ ਰੰਗ ਦੀ ਵੱਛੀ ਆ। ਦਿਨ ਕਿੰਨੇ ਪਏ ਆ?
ਦਿਨ ਬਾਈ 5 ਤੋਂ 6 ਲਊਗੀ ਬਸ।
5-6 ਦਿਨ ਲੈ ਜੂਗੀ, ਬਾਕੀ ਬਰੀਡ ਵਾਲੀ ਵੱਛੀ ਆ।
ਢਿੱਲਾਂ ਢੁੱਲਾਂ ਇਹਦਾ ਬਹੁਤ ਪਈਆਂ ਨੇ।
ਗਿੱਠ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ। ਹਜ਼ਾਰ ਘੱਟ 60 ਦੀ ਬਾਈ ਕਹਿੰਦਾ ਦੇ ਦੂੰਗਾ। ਦੂਜਾ ਸੂਆ, ਆਦੀ ਚਵਾਈ ਵਾਲੇ ਥਣ। ਬਾਕੀ ਜੇ ਬਰੀਡ ਵਾਲੀ ਵੱਛੀ 18-19 ਕਿਲੋ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੂਜੀ ਨੇ ਤਾਂ ਕਿੱਧਰੋਂ ਦੇਣਾ? ਇਹ ਤਾਂ ਬੰਦਾ ਸੇਵਾ ਵਾਲਾ ਹੋਵੇ ਸਹੀ। ਹੁਣ ਆਹ ਵੱਛੀ ਨੂੰ ਤੜਕੇ ਆਥਣੇ ਸੁਬਾਹ 3-4 ਕਿਲੋ ਫੀਡ ਪਵੇ, 3-4 ਕਿਲੋ ਆਥਣੇ ਪਵੇ, 17-18 ਕਿਲੋ ਦੁੱਧ ਨਾਰਮਲੀ ਵੱਛੀ ਨੂੰ ਪਿਆਉਣਾ ਚਾਹੀਦਾ। 3-4 ਕਿਲੋ ਕੋਈ ਬਾਹਲੀ ਫੀਡ ਨਹੀਂ, ਨਾਰਮਲੀ ਫੀਡ ਹੈ। ਤੇ ਜੇ ਕਿਸੇ ਨੇ ਪਾਉਣੀ ਮੁੱਠ ਨਾਲ ਦਾਣਾ ਜਾਂ ਬੁੱਕ ਨਾਲ ਦਾਣਾ ਪਾਉਣਾ, ਫੇਰ ਤਾਂ ਇਹਨੇ ਦੁੱਧ ਦੀ ਬਾਲਟੀ ਕਿੱਧਰੋਂ ਦੇਣੀ ਆ? ਯਾਨੀ ਕਿ ਸੁਬਾਹ 3-4 ਕਿਲੋ ਫੀਡ ਪੈ ਜੇ, ਸ਼ਾਮ ਨੂੰ 3-4 ਕਿਲੋ ਫੀਡ ਪੈ ਜੇ, ਤੇ 17-18 ਕਿਲੋ ਵੱਛੀ ਖੁੱਲਾ ਦੁੱਧ ਪਿਆ ਜੂ। ਦੂਜਾ ਸੂਆ, ਹਜ਼ਾਰ ਘੱਟ 60 ਦੀ। ਤੇ ਦੋ ਇੱਧਰ ਸਿੰਗਾਂ ਵਾਲੀਆਂ ਵਹਿੜਾਂ, ਸਿੰਗ ਜ਼ਰੂਰ ਆ, ਤੇ ਜਿਹਨੇ ਥੋੜੇ ਪੈਸੇ ਲਾਉਣੇ ਆ ਦੁੱਧ ਪੀਣ ਨੂੰ ਲੈਣੀਆਂ, ਉਹਨੂੰ ਸਿੰਗ ਕਹਿੰਦੇ ਵੀ ਕੀ ਆ। ਜੇ ਇਹੀ ਘੋਨੀਆਂ ਹੁੰਦੀਆਂ ਮੁੱਲ ਇਹਨਾਂ ਦਾ 10-10 ਹਜ਼ਾਰ ਵੱਧ ਹੋਣਾ ਸੀ, ਪਰ ਸਿੰਗ ਹੈਗੇ ਆ। ਜਿਹਨੇ ਥੋੜੇ ਪੈਸੇ ਲਾਉਣੇ ਆ ਉਹਨੂੰ ਕਹਿੰਦੀਆਂ ਵੀ ਕੀ ਆ, ਕਿਉਂਕਿ ਦੁੱਧ ਸਿੰਗਾਂ ਨੇ ਥੋੜੀ ਦੇਣਾ, ਦੁੱਧ ਤਾਂ ਪਸ਼ੂ ਨੇ ਦੇਣਾ। ਸਿੰਗ ਹੈਗੇ ਆ ਤੇ ਮੁੱਲ ਵੀ 10-10 ਹਜ਼ਾਰ ਇਹਨਾਂ ਦਾ ਘੱਟ ਆਉਣਾ। 3 ਨੰਬਰ।
ਇਹ ਪਹਿਲੇ ਸੂਏ ਸੂਣਾ ਵੱਛੀ ਨੇ ਬਾਈ, ਸਮਾਂ ਲਊਗੀ ਬਸ 3 ਤੋਂ 4 ਦਿਨ।
ਸਮਾਂ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਇਹਨੂੰ ਪਿਆਉਣਾ ਚਾਹੀਦਾ 15 ਲੀਟਰ।
ਕਿੰਨੇ ਦੀ? ਜਾਇਜ਼ ਜਿਹਾ ਭਾਅ ਸਿੰਗਾਂ ਵਾਲਾ।
ਮੁੱਲ ਕਰਾਉਣ ਨੂੰ ਬਾਈ ਜਿੰਨਾ ਮਰਜ਼ੀ ਕਰਾ ਲੇ, ਕੋਈ 45 ਕਰਾ ਲੇ, 46 ਕਰਾ ਲੇ, 41,000 ਦੀ ਦੇ ਦੇ।
14-15 ਕਿਲੋ ਬਾਈ ਕਹਿੰਦਾ ਦੁੱਧ ਪਿਆ ਜੂ। ਕੱਦ ਵੱਡਾ ਹੀ ਹੈ ਮੇਰੇ ਹਿਸਾਬ ਨਾਲ 1 ਨੰਬਰ 2 ਨੰਬਰ ਵੱਛੀ ਨਾਲੋਂ ਵੀ ਹਾਈਟ ਜੇ 2-3 ਉਂਗਲਾਂ ਵੱਡੀ ਹੈ। 40 ਤੇ ਇੱਕ 41,000 ਦੀ ਦੇ ਦੇਣੀ ਹੈ। ਦੁੱਧ ਬਾਈ ਕਹਿੰਦਾ 14-15 ਪਿਆ ਜੂ। ਲੇਵਾ ਬਹੁਤ ਸੋਹਣਾ, ਤਿੰਨਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਸੂਪ। ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਕਿ ਸਿੰਗਾਂ ਕਰਕੇ 10,000 ਮੁੱਲ ਘੱਟ ਹੈ, ਤੇ ਜਿਹਨੇ ਦੁੱਧ ਪੀਣ ਨੂੰ ਲੈਣੀ ਆ, ਥੋੜੇ ਪੈਸੇ ਲਾਉਣੇ ਆ, ਉਹਨੂੰ ਸਿੰਗ ਕਹਿੰਦੇ ਵੀ ਕੀ ਆ।
ਇਹਦਾ ਸਿੰਗਾਂ ਦਾ ਵੱਡਾ ਹੈਗਾ ਬਾਈ,
ਇਹੀ ਘੋਨੀ ਹੁੰਦੀ 50,000 ਦੀ ਵੱਛੀ ਸੀਗੀ।
ਕੱਦ ਵੀ ਬਾਈ ਪੂਰਾ ਡਬਲ ਆ ਵੱਛੀ ਦਾ।
ਹਾਂ, ਕੱਦ ਵੀ ਵੱਡਾ, ਲੇਵਾ ਪੂਰਾ ਸੋਹਣਾ।
50 ਵੀ ਕਿਹੜਾ 55 ਹੀ ਕਰਨਾ ਹੀ ਅਗਲੇ ਨੇ, ਘੋਨੀ ਹੁੰਦੀ ਇਹਦਾ।
ਹਾਂ ਦੋਸਤੋ, ਐਡੀ ਵੱਛੀ 50 55 ਤੋਂ ਘੱਟ ਕਿਸੇ ਨੇ ਨਹੀਂ ਦੇਣੀ ਸੀ, 41 ਦੀ ਦੇ ਦੇਣੀ ਆ।
ਆਪਣਾ ਤਾਂ ਜੈਸ ਨੋ ਵਾਲੇ ਸੌਦੇ ਆ।
ਜਿਹਦੇ ਕੋਲ ਚਾਰ ਪੈਸੇ ਵੱਧ ਹੈਗੇ ਆ, ਉਹ ਅਗਲਾ ਘੋਨੀ ਲੈ ਲੇ। ਮੈਂ ਗੱਲ ਕਰਦਾ ਜਿਹਨੇ ਘੱਟ ਪੈਸੇ ਲਾਉਣੇ ਆ, ਉਹਨੂੰ ਸਿੰਗ ਕੀ ਕਹਿੰਦੇ ਆ। ਜੇ ਮਾਰਦੀ ਆ ਤਾਂ ਘੋਨੀ ਵੀ ਮਾੜੀ ਆ, ਤੇ ਜੇ ਨਹੀਂ ਮਾਰਦੀ ਤਾਂ ਸਿੰਗ ਕੀ ਕਹਿੰਦੇ ਆ। ਮੁੱਲ ਵੀ 10,000 ਘੱਟ ਆ। ਦੁੱਧ 14-15 ਕਿਲੋ ਖੁੱਲਾ ਪਿਆ ਦੇਣਾ, ਕੱਦ ਫੁੱਲ ਹੀ ਵੱਡਾ, ਥਣ ਵੀ ਮੋਟਾ ਮੋਟਾ। ਪਹਿਲਾ ਸੂਆ ਪਲੂਣ ਵੱਛੀ, 14-15 ਕਿਲੋ ਦੁੱਧ ਕੋਈ ਬਾਹਲਾ ਨਹੀਂ, ਖੁੱਲਾ ਪਿਆ ਦੇਣਾ। 40 ਤੇ ਇੱਕ 41,000 ਦੀ ਦੇ ਦੇਣੀ ਆ। ਤਿੰਨਾਂ ਦਿਨਾਂ ਨੂੰ ਸੂ ਪਏ, ਚਾਰਾਂ ਦਿਨਾਂ ਨੂੰ ਸੂ ਪਏ, ਤਿੰਨਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਇਹਨੇ ਸੂ ਪੈਣਾ। ਕੱਦ ਪੂਰਾ ਹੀ ਵੱਡਾ, ਜਮਾਂ ਜਾਇਜ਼ ਭਾਅ। ਇਹ ਤਾਂ ਕਿਸੇ ਭੈਣ ਭਰਾ ਨੇ ਸਿੰਗ ਦਗਾਏ ਨਹੀਂ। ਹੁਣ ਜਿਵੇਂ ਪਰਲਾ ਜੋੜਾ ਘੋਨੀਆਂ ਦਾ, ਉਹਨਾਂ ਦੇ ਸਿੰਗ ਦਗਾਏ ਵੇ ਆ, ਉਹ ਘੋਨੀਆਂ ਨਹੀਂ। ਸਿੰਗ ਤਾਂ ਸਾਰੇ ਪਸ਼ੂਆਂ ਦੇ ਹੀ ਹੁੰਦੇ ਆ। ਗਾਵਾਂ ਦੇ ਲੋਕੀ ਦਗਾ ਦਿੰਦੇ ਆ, ਮੱਝਾਂ ਦੇ ਨਹੀਂ ਦਗਾਉਂਦੇ। ਪਰਲੇ ਜੋੜੇ ਦੇ ਦਗਾਏ ਵੇ ਆ, ਆਹ ਕਿਸੇ ਭੈਣ ਭਰਾ ਦੀ ਘਾਲੋਂ ਆ, ਕਿਸੇ ਨੇ ਦਗਾਏ ਨਹੀਂ। ਤੇ ਜਦੋਂ ਐਂਡ ਤੇ ਆ ਕੇ ਆਪਾਂ ਪਸ਼ੂ ਵੇਚਣਾ, ਉੱਥੇ ਸਿੰਗਾਂ ਦਾ ਚੱਕਰ ਪੈ ਜਾਂਦਾ, ਦੂਜੇ ਪਸ਼ੂ ਨਾਲੋਂ ਫਿਰ 10,000 ਪਸ਼ੂ ਘੱਟ ਵਿਕਦਾ। ਤੇ ਇਹੀ ਭਰਾਵੋ ਸਿੰਗ ਦਗਾ ਲੈਣੇ ਚਾਹੀਦੇ ਆ। ਸਿੰਗ ਦਗਾਉਣ ਤੇ ਤਾਂ 400-500, 200-300 ਖਰਚਾ ਆਉਣਾ, ਤੇ ਵੇਚਣ ਮੌਕੇ 10,000 ਦਾ ਫਰਕ ਪੈ ਜਾਂਦਾ। ਇਹ ਤੇ ਆ ਜਾ 4 ਨੰਬਰ ਤੇ।
ਇਹ ਦੂਜੇ ਸੂਏ ਸੂਣਾ ਬਾਈ।
ਕਿੰਨਾ ਕੁ ਦੁੱਧ ਦੇਊ?
ਦੁੱਧ ਬਾਈ ਇਹਨੇ ਪਿਛਲੇ ਸੂਏ ਦਾ ਚੋਇਆ ਵਾ 14 ਲੀਟਰ। ਆਪਾਂ 13 14 ਮੰਨ ਕੇ ਆਪਾਂ ਲਈ ਆ, ਬਾਕੀ ਵੀਰ ਭਰਾ ਦੀ ਸਮਝ ਨਾਲ ਲੈ ਲੈ।
ਕਿੰਨੇ ਦੀ?
ਬਾਈ ਇਹਦਾ ਜੇ ਮੁੱਲ ਕਰਾਉਣਾ 27,000 ਆ, ਇਹਦੀ ਜੈਸ ਨੂੰ 24,500 ਦੀ।
ਕਿੰਨੇ ਦੀ? ਹਾਂ, 24,500 ਦੀ ਦੇ ਦੇਣੀ ਆ। 13-14 ਕਿਲੋ ਦੁੱਧ ਦਿੱਤਾ ਪਿਛਲੇ ਸੂਏ। ਗੱਲ ਫੇਰ ਉੱਥੇ ਹੀ ਆ ਗਈ ਨਾ। ਇਹੀ ਵੱਛੀ ਘੱਟੋ ਘੱਟ 35-37 ਹਜ਼ਾਰ ਦੀ ਹੋਣੀ ਸੀ ਜੇ ਘੋਨੀ ਹੁੰਦੀ। ਤੇ ਮੈਂ ਵਾਰ-ਵਾਰ ਰਿਪੀਟ ਨਹੀਂ ਕਰਦਾ ਉਹੀ, ਜਿਹਨੇ ਥੋੜੇ ਪੈਸੇ ਲਾਉਣੇ ਉਹਨੂੰ ਸਿੰਗ ਕੀ ਕਹਿੰਦੇ, ਜਿਹਨੇ ਆਪਦੇ ਦੁੱਧ ਦਾ ਬੁੱਤਾ ਲਾਉਣਾ ਕਿ ਜੇਬ 'ਚ ਥੋੜੇ ਪੈਸੇ ਆ, ਤੇ 24,500 ਦੀ ਦੇ ਦੇਣੀ ਆ।
ਚਵਾਈ ਚੂਈ ਨੂੰ ਬਹੁਤ ਠੰਡੀ ਆ।
ਦੁੱਧ 13-14 ਕਿਲੋ ਪਿਆ ਦੇਣਾ। ਲੈ ਚੱਲ ਬਾਈ, ਦਿਨ ਕਿੰਨੇ ਪਏ ਆ?
ਦਿਨ ਬਾਈ ਲਊਗੀ ਇਹ 4 ਤੋਂ 5।
4-5 ਦਿਨਾਂ ਦੇ ਆਸੇ-ਪਾਸੇ ਸੂਪ, 13-14 ਕਿਲੋ ਖੁੱਲਾ ਦੁੱਧ ਪਿਆ ਦੇਣਾ। ਤੇ ਬਸ ਸਿੰਗਾਂ ਵਾਲਾ ਹੀ ਵੱਟਾ ਨਹੀਂ, ਇਹ 35-37 ਹਜ਼ਾਰ ਦੀ ਆਉਣੀ ਸੀ, ਕਿਉਂਕਿ ਤੋਕੜਾਂ 30-30 ਹਜ਼ਾਰ, 35-35 ਹਜ਼ਾਰ ਦੀਆਂ 10-10 ਕਿਲੋ ਦੁੱਧ ਵਾਲੀਆਂ ਵਿਕੀ ਜਾਂਦੀਆਂ। ਸਿੰਗ ਹੀ ਆ, ਸਿੰਗਾਂ ਕਰਕੇ ਮੁੱਲ ਇਹਦਾ 24,500 ਆ। ਜਿਵੇਂ ਇਹਦਾ 40 ਤੇ ਇੱਕ 41,000 ਆ, ਤੇ ਜੇ ਵੱਛੀ ਇਹ ਘੋਨੀ ਹੁੰਦੀ ਤੇ ਜਿਹੜੇ ਹਿਸਾਬ ਨਾਲ ਵੱਛੀ ਦਾ ਕੱਦ ਆ, 50-55 ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣੀ ਸੀ। ਫੋਨ ਨੰਬਰ ਸਕਰੀਨ ਤੇ, ਜਿਹਦੇ ਕੋਲੇ ਵੱਧ ਪੈਸੇ ਆਏ ਨਾ ਕੋਈ ਕਵੇ ਕਿ ਹਿੰਮਤ ਸਿੰਗਾਂ ਵਾਲੀਆਂ ਵਹਿੜਾਂ ਦੀ ਵੱਧ ਕਰੀ ਜਾਂਦਾ, ਉਹ ਤਾਂ ਮੈਂ ਗੱਲ ਕਰਦਾ ਜਿਹਨੇ ਘੱਟ ਪੈਸੇ ਲਾਉਣੇ ਆ। ਜਿਹਦੇ ਕੋਲੇ ਵੱਧ ਆ ਉਹ ਅਗਲਾ ਤਾਂ ਘੋਨੀ ਲੈ ਲੇ। ਮੈਂ ਗੱਲ ਕਰਦਾ ਜਿਹਨੇ ਥੋੜੇ ਪੈਸੇ ਲਾਉਣੇ ਆ, ਉਹਨਾਂ ਵਾਸਤੇ ਵਧੀਆ ਵਹਿੜਾ, ਸਿਆਲੋ ਸਿਆਲ ਵਧੀਆ ਦੁੱਧ ਪਿਆ। ਹੁਣ ਆ 24,500 ਦੀ ਕਿਹਨੇ ਦੇਣੀ ਆ? ਤੇ ਡੈਰੀ ਚੋਂ ਗਾਂ ਦਾ ਦੁੱਧ 50-55 ਰੁਪਈਏ ਜੇ ਆਪਾਂ ਲੈਣ ਜਾਈਏ ਨਾ, 50,000, 50, 45-50 ਰੁਪਈਆਂ ਦੇ ਹਿਸਾਬ ਨਾਲ ਘੱਟੋ ਘੱਟ ਦਿੰਦੇ ਆ।
ਤੇ 3-4 ਕਿਲੋ ਦੁੱਧ ਲੈਣਾ ਹੋਵੇ ਤੇ ਕਿੱਥੇ ਜਾਂਦੀ ਗੱਲ, ਤੇ ਇਹਦਾ ਮੁੱਲ 24,500 ਆ। ਤੇ ਜੇ 4 ਕਿਲੋ ਦੁੱਧ ਡੈਰੀ 'ਚੋਂ ਲੈਣਾ ਹੋਵੇ ਤੇ ਦੋਵਾਂ ਮਹੀਨਿਆਂ 'ਚ ਇਹਦੇ ਪੈਸੇ ਪੂਰੇ ਕਰ ਦੇਣੇ ਨੇ। 13-14 ਕਿਲੋ ਦੁੱਧ ਪਿਆ ਦੇਣਾ, 5-4 ਕਿਲੋ ਦੁੱਧ ਅਗਲਾ ਘਰੇ ਪੀਣ ਨੂੰ ਰੱਖ ਲੇ, ਤੇ ਜਿਹੜਾ ਮਗਰ ਰਹਿ ਗਿਆ 7-8 ਕਿਲੋ ਦੁੱਧ ਉਹ ਡੈਰੀ ਪਾਓ ਤੇ ਉਹੀ 24,000 ਰੁਪਇਆ ਤੁਹਾਨੂੰ ਡੈਰੀ 'ਚੋਂ ਪੈਸੇ ਪੂਰੇ ਕਰ ਜੂਗੀ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।